ਰੇਟ ਸਿਰਫ 4.5 ਲੱਖ ਰੁਪਏ, ਪੰਜ ਮੋਟਰਾਂ, ਮਿੱਠਾ ਪਾਣੀ, ਵਿੱਚ ਸ਼ਾਨਦਾਰ ਕੋਠੀ ਬਣੀ ਹੈ। ਪੂਰੀ ਵੀਡੀਓ ਜ਼ਰੂਰ ਦੇਖ ਲਿਓ, ਸਾਰੀ ਜਾਣਕਾਰੀ, ਮਾਲਕ ਦਾ ਨੰਬਰ, ਏਰੀਆ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸਿਆ ਜਾਊਗਾ। ਪੂਰੀ ਵੀਡੀਓ ਜ਼ਰੂਰ ਦੇਖ ਲਿਓ ਜੀ। ਸਭ ਤੋਂ ਪਹਿਲਾਂ ਚੈਨਲ ਦਾ WhatsApp number note ਕਰ ਲਓ, ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣ ਵਾਸਤੇ 9877988446 ਇਸ ਨੰਬਰ ਤੇ 5 ਤੋਂ 7 ਫੋਟੋਆਂ, ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ। ਅੱਜ ਜਿਹੜੀ ਅਸੀਂ ਜ਼ਮੀਨ ਲੈ ਕੇ ਆਏ, ਟੋਟਲ 400 ਬਿੱਘਾ ਜ਼ਮੀਨ ਵਿਕਾਊ ਆ, ਓਪਨ ਰਜਿਸਟਰੀ, ਕੋਈ ਵੀ ਬੰਦਾ ਖਰੀਦ ਸਕਦਾ, ਪੰਜਾਬ, ਹਰਿਆਣਾ, ਦਿੱਲੀ, ਯੂਪੀ, ਐਮਪੀ। 5 ਕਨਾਲਾਂ ਦਾ ਵਿੱਘਾ ਜੀ ਤੇ 300 ਵਿੱਘੇ ਦੇ ਵਿੱਚ ਬੂਟੇ ਲੱਗੇ ਨੇ, ਸਫੈਦਾ, ਟਾਹਲੀ ਤੇ ਨਿੰਮ, ਤੇ ਹਾਈਵੇ ਨੂੰ ਟੱਚ ਕਰਦੀ ਜ਼ਮੀਨ ਹੈ ਜੀ ਇਹ। ਪੰਜ ਮੋਟਰਾਂ, ਪੱਧਰ ਟੱਕ ਹੈ ਜੀ, ਵਿੱਚ ਸ਼ਾਨਦਾਰ ਕੋਠੀ ਬਣੀ ਹੈ ਤੇ ਏਰੀਆ ਹੈਗਾ ਜੀ ਕੋਲਾਇਤ, ਬੀਕਾਨੇਰ, ਰਾਜਸਥਾਨ। ਟੋਟਲ 400 ਵਿੱਘਾ ਜ਼ਮੀਨ ਵਿਕਾਊ ਆ, ਓਪਨ ਰਜਿਸਟਰੀ ਵਾਲੀ ਜ਼ਮੀਨ ਹੈ ਜੀ, ਕੋਈ ਵੀ ਬੰਦਾ ਖਰੀਦ ਸਕਦਾ, ਪੰਜਾਬ, ਹਰਿਆਣਾ, ਦਿੱਲੀ, ਯੂਪੀ, ਐਮਪੀ। 5 ਕਨਾਲਾਂ ਦਾ ਵਿੱਘਾ, 300 ਵਿੱਘੇ ਦੇ ਵਿੱਚ ਬੂਟੇ ਲੱਗੇ ਨੇ, ਸਫੈਦਾ, ਟਾਹਲੀ ਤੇ ਨਿੰਮ। ਹਾਈਵੇ ਨੂੰ ਟੱਚ ਕਰਦੀ ਜ਼ਮੀਨ ਹੈ, ਪੰਜ ਮੋਟਰਾਂ, ਪੱਧਰ ਟੱਕ, ਵਿੱਚ ਸ਼ਾਨਦਾਰ ਕੋਠੀ ਬਣੀ ਹੋਈ ਹੈ। ਰੇਟ 4.5 ਲੱਖ ਰੁਪਏ ਡਿਮਾਂਡ ਹੈ ਜੀ ਵਿੱਘੇ ਦੀ, 4.5 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ ਜੀ ਵਿੱਘੇ ਦੀ। ਤੇ ਕੋਲਾਇਤ, ਬੀਕਾਨੇਰ, ਰਾਜਸਥਾਨ ਦਾ ਇਹ ਵਾਹਣ ਹੈ ਜੀ। ਟੋਟਲ 400 ਵਿੱਘਾ, 4.5 ਲੱਖ ਵਿੱਘੇ ਦਾ ਰੇਟ ਰੱਖਿਆ ਗਿਆ। ਤੇ ਜਿਹੜਾ ਇਹ ਵਿੱਘਾ ਜੀ, ਇਹ 5 ਕਨਾਲਾਂ ਦਾ ਹੁੰਦਾ ਹੈ, 5 ਕਨਾਲਾਂ ਦਾ ਵਿੱਘਾ ਇਹ, ਤੇ ਵਿੱਚ ਤੁਹਾਨੂੰ ਪੰਜ ਮੋਟਰਾਂ ਦੇਖਣ ਨੂੰ ਮਿਲਣਗੀਆਂ। ਪੱਧਰ ਟੱਕ ਹੈ ਜਮਾਂ, ਕਿਸੇ ਵੀ ਤਰ੍ਹਾਂ ਕੋਈ ਉੱਚੀ ਨੀਵੀਂ ਨਹੀਂ ਹੈਗੀ ਗੀ। ਪੱਧਰ ਟੱਕ, ਪੰਜ ਮੋਟਰਾਂ, ਵਿੱਚ ਸ਼ਾਨਦਾਰ ਕੋਠੀ ਬਣੀ ਹੋਈ ਹੈ ਤੇ 300 ਵਿੱਚ ਬੂਟੇ ਲੱਗੇ ਨੇ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਹਾਈਵੇ ਨੂੰ ਇਹ ਜ਼ਮੀਨ ਟੱਚ ਕਰਦੀ ਹੈ, ਜਿਹਦੇ ਵਿੱਚ ਬੂਟੇ ਨੇ ਸਫੈਦਾ, ਟਾਹਲੀ ਤੇ ਨਿੰਮ। ਤੇ ਕੋਲਾਇਤ, ਬੀਕਾਨੇਰ, ਰਾਜਸਥਾਨ ਦਾ ਇਹ ਵਾਹਣ ਹੈ। 4.5 ਲੱਖ ਰੁਪਏ ਵਿੱਘੇ ਦਾ ਰੇਟ ਹੈ। ਨੰਬਰ ਮਾਲਕ ਵੀਰ ਦਾ ਨੋਟ ਕਰ ਲਓ ਜੀ, 9352757402, 9352754402। ਇਸ ਨੰਬਰ ਤੇ ਫੋਨ ਕਰਕੇ ਟੋਟਲ 400 ਵਿੱਘਾ ਜ਼ਮੀਨ ਓਪਨ ਰਜਿਸਟਰੀ ਵਾਲੀ, ਰੇਟ 4.5 ਲੱਖ ਰੁਪਏ ਵਿੱਘੇ ਦੇ ਹਿਸਾਬ ਨਾਲ ਖਰੀਦ ਸਕਦੇ ਹੋ। ਪੰਜ ਮੋਟਰਾਂ, ਮਿੱਠਾ ਪਾਣੀ, ਵਿੱਚ ਸ਼ਾਨਦਾਰ ਕੋਠੀ ਬਣੀ ਹੈ, ਇਹ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਇਹ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, 9352754402, ਇਹ ਮਾਲਕ ਦਾ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜ਼ਮੀਨ ਹੈ ਜਿਹੜੀ ਖਰੀਦ ਸਕਦੇ ਹੋ। ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ ਚਾਹੀਦੀ ਹੈ ਜਾਂ ਕੋਠੀ ਚਾਹੀਦੀ ਹੈ। ਕੋਸ਼ਿਸ਼ ਕਰਾਂਗੇ ਕਿ ਅਸੀਂ ਆਉਣ ਵਾਲੀ ਵੀਡੀਓ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ, ਕਿੰਨੇ ਕੁ ਰੇਟ ਦੀ, ਕਿਹੜੇ ਪਿੰਡ ਸ਼ਹਿਰ ਦੀ ਹੋਣੀ ਚਾਹੀਦੀ ਹੈ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਨਾਲ ਜੁੜਨ ਲਈ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਬਣੇ ਰਹੋ ਤੁਸੀਂ ਆਪਣੇ ਟਰੈਕਟਰ ਮੇਲਾ YouTube channel ਦੇ ਨਾਲ। ਇਸੇ ਤਰ੍ਹਾਂ ਜਲਦੀ ਹੀ ਮਿਲਦੇ ਹਾਂ ਕਿਸੇ ਹੋਰ ਜ਼ਮੀਨ ਨੂੰ ਲੈ ਕੇ। ਧੰਨਵਾਦ।